ਇੱਕ ਮਾਂ ਤੋਂ, ਇੱਕ ਘਰ ਵਾਲੀ ਤੋਂ ਕੁਛ ਵੀ ਲੁਕਿਆ ਨਹੀਂ ਹੁੰਦਾ। ਉਹਨੂੰ ਸਭ ਪਤਾ ਹੁੰਦਾ ਕਿ ਉਹਦਾ ਧੀ ਜਾਂ ਪੁੱਤ ਕਿੰਨਾ ਕੁ ਕਾਬਲ ਆ, ਕਿੰਨਾ ਕੁ ਨਲਾਇਕ ਆ, ਉਹਦਾ ਘਰ ਵਾਲਾ ਕਿੰਨਾ ਕੁ ਚੰਗਾ ਤੇ ਕਿੰਨਾ ਕੁ ਨਖਿੱਧ ਆ, ਉਹ ਘਰ ਵਾਲੀ ਨੂੰ ਪਤਾ ਹੁੰਦਾ। ਮਾਂ ਨੂੰ ਬੱਚੇ ਦਾ ਤੇ ਘਰ ਵਾਲੀ ਨੂੰ ਘਰ ਵਾਲੇ ਦਾ ਇਹ ਪਤਾ ਹੁੰਦਾ। ਇਹ ਜਿਹੜੀਆਂ ਆ, ਇਹ ਬੱਚਿਆਂ ਨੂੰ ਕੰਟਰੋਲ ਕਰ ਸਕਦੀਆਂ, ਪਰ ਮਾਵਾਂ ਮਮਤਾ ਦੇ ਵੱਸ ਪੈ ਕੇ ਬਹੁਤੀ ਵਾਰੀ ਪਰਦੇ ਪਾ ਜਾਂਦੀਆਂ। ਜਦੋਂ ਪਰਦਾ ਤੁਸੀਂ ਇੱਕ ਵਾਰ ਆਪਣੇ ਬੱਚੇ ਦੀ ਗਲਤੀ ਤੇ ਪਾ ਲਿਆ, ਫਿਰ ਉਹ ਕਹਿੰਦਾ ਕਿ ਨਹੀਂ, ਹੁਣ ਮੇਰਾ ਵਕੀਲ ਹੈਗਾ, ਉਹ ਬਚ ਜਾਣਾ।
ਬਚ ਹੀ ਜਾਣਾ ਮੈਂ।
ਵਕੀਲ ਐਸਾ ਹੁੰਦਾ ਕਿ ਜਿਹੜਾ ਪਿਓ ਤੇ ਵੀ ਦਾਬਾ ਪਾ ਲੈਂਦਾ। ਇੱਕ ਵਾਰੀ ਕਿਤੇ ਮਾਂ ਨੇ ਫੜ ਕੇ ਫੜਕਾਇਆ ਹੋਵੇ ਨਾ, ਵਿਹੜੇ ਦੇ ਵਿੱਚ ਢਾਹ ਕੇ ਨਿਆਣੇ ਨੂੰ, ਅਸੀਂ ਵੈਸੇ ਅਸੀਂ ਕੁੱਟਣ ਨੂੰ ਕਹਿੰਦੇ ਨਹੀਂ, ਪਰ ਅਸੀਂ ਕੁੱਟ ਖਾਧੀ ਆ।
ਬਿਲਕੁਲ।
ਠੀਕ ਹੈ ਨਾ, ਸਾਡੀਆਂ ਢੂਈਆਂ ਤੱਤੀਆਂ ਹੋਈਆਂ। ਸਾਡੀ ਮਾਂ ਨੇ ਓਨੇ ਕੱਪੜੇ ਥਾਪੀ ਦੇ ਨਾਲ ਘੱਟ ਧੋਤੇ ਹੋਣੇ ਜਿੰਨਾ ਸਾਨੂੰ ਧੋਤਾ ਹੈ ਉਸ ਥਾਪੀ ਦੇ ਨਾਲ।
ਚਲਾਵੀਆਂ ਬੋਕਰਾਂ ਪੈਂਦੀਆਂ ਰਹੀਆਂ, ਚਲਾਵੇਂ ਛਿੱਤਰ ਪੈਂਦੇ ਰਹੇ।
ਔਰ ਸਭ ਤੋਂ ਵੱਡੀ ਗੱਲ ਐਸੀ ਸਿਤਮ ਸੀ ਕਿ ਉਹ ਨਿਸ਼ਾਨਾ ਕਦੇ ਉੱਕਦਾ ਵੀ ਨਹੀਂ ਸੀ ਹੁੰਦਾ, ਹੈਂ, ਉਹ ਪੈਂਦਾ ਵੀ ਐਨ ਸਟੀਕ ਥਾਂ ਦੇ ਉੱਪਰ ਸੀ। ਪਰ ਚੱਕਰ ਹੈ ਕਿ ਅੱਜ ਦੀਆਂ ਮਾਵਾਂ ਲਾਡਲੇ ਰੱਖ ਲੈਂਦੀਆਂ। ਹੁਣ ਤੁਸੀਂ ਇੱਕ ਨਿੱਕੀ ਜਿਹੀ ਗੱਲ ਤੇ ਆ ਜਾਓ, ਤੁਹਾਡੇ ਨਾਲ ਵੀ ਸ਼ਾਇਦ ਹੁੰਦੀ ਹੋਊਗੀ। ਅੱਜ ਕੱਲ੍ਹ ਦੇ ਜਵਾਕ ਨੂੰ ਮਾਂ ਪੁੱਛਦੀ ਹੈ ਵੀ ਤੂੰ ਖਾਣਾ ਕੀ ਹੈ? ਜਵਾਕ ਪੁੱਛਦਾ ਖਾਣੇ ਵਿੱਚ ਹੈ ਕੀ ਹੈ? ਉਹ ਦੱਸਦੀ ਹੈ ਕਿ ਪੁੱਤ ਮੈਂ ਰੋਟੀ ਬਣਾਈ ਹੈ, ਮੈਂ ਟੀਂਡੇ ਬਣਾਏ ਆ। ਉਹ ਕਹਿੰਦਾ ਮੈਂ ਟੀਂਡੇ ਖਾਣੇ ਨਹੀਂ। ਉਹ ਕਹਿੰਦੀ ਚੱਲ ਤੂੰ ਟੀਂਡੇ ਨਹੀਂ ਖਾਣੇ, ਤੂੰ ਦੱਸ ਕੀ ਬਣਾ ਦੇਵਾਂ? ਉਹ ਕਦੇ ਕਿੰਨੀਆਂ ਹੀ ਚੀਜ਼ਾਂ ਦੱਸਦਾ ਕਿ ਮੈਨੂੰ ਨੂਡਲ ਬਣਾ ਦੇ, ਮੈਨੂੰ ਆਹ ਬਣਾ ਦੇ, ਮੈਨੂੰ ਉਹ ਬਣਾ ਦੇ, ਬਣ ਜਾਂਦਾ, ਉਹ ਖਾ ਲੈਂਦਾ। ਸਾਡੇ ਵਾਲੇ ਸਮੇਂ ਦੇ ਵਿੱਚ ਜੇਕਰ ਮਾਂ ਨੇ ਪੁੱਛਣਾ ਕਿ ਹੈ ਕੀ ਹੈ, ਤੇ ਅਸੀਂ ਪੁੱਛਣਾ ਵੀ ਹੈ ਕੀ ਹੈ, ਠੀਕ ਹੈ, ਤੇ ਉਹਨੇ ਕਹਿਣਾ ਵੀ ਟੀਂਡੇ ਬਣੇ। ਅਸੀਂ ਕਹਿ ਦੇਣਾ ਵੀ ਨਹੀਂ ਖਾਣੇ। ਉਹਨੇ ਫਿਰ ਛਿੱਤਰ ਮਾਰਨੇ। ਅਸੀਂ ਟੀਂਡੇ ਵੀ ਖਾਣੇ, ਛਿੱਤਰ ਵੀ ਖਾਣੇ, ਹੈਂ। ਫਿਰ ਮੁੜ ਕੇ ਜੇ ਰੋ ਪੈਣਾ, ਫਿਰ ਚੁੱਪ ਕਰਾਉਣ ਨੂੰ ਵੀ ਛਿੱਤਰ ਪੈਣੇ। ਇਹ ਜਿਹੜਾ ਨਾ ਛਿੱਤਰੋਮਾਈਸਿਨ ਆ, ਇਹ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਮਿਲਦੀ ਨਹੀਂ, ਬੱਚਿਆਂ ਨੂੰ ਮਿਲਦੀ ਨਹੀਂ।
ਬਿਲਕੁਲ।
ਲਾਡਲੇ ਰੱਖ ਲਏ ਅਸੀਂ। ਦੇਖੋ, ਜੱਟ ਦਾ ਪੁੱਤ ਰੰਬਾ ਚੇਲਾ, ਚੰਡੇ ਕੰਮ ਦਿੰਦੇ ਆ। ਇਹ ਜੇਕਰ ਇਹਨੂੰ ਜਿੰਨਾ ਚੰਡ ਲਓਗੇ ਤੁਸੀਂ ਕਾਮਯਾਬ। ਇੱਕ ਬੈੜਕਾ ਨਾ, ਜਿੰਨੀ ਦੇਰ ਬੈੜਕੇ ਦੇ ਤੁਸੀਂ ਗਲ ਦੇ ਵਿੱਚ ਜੂਲਾ ਨਹੀਂ ਪਾਉਂਦੇ, ਉਹ ਉਨੀ ਦੇਰ ਦੜੰਗੇ ਮਾਰਦਾ ਹੈ। ਜਦੋਂ ਉਹਦੇ ਗਲ ਦੇ ਵਿੱਚ ਤੁਸੀਂ ਜੂਲਾ ਪਾ ਤਾ ਨਾ, ਉਹ ਦੜੰਗੇ ਨਹੀਂ ਮਾਰੂਗਾ। ਇਹੀ ਹਾਲ ਸਾਡੀ ਜਵਾਨੀ ਦਾ। ਇਹਨਾਂ ਦੇ ਗਲ ਦੇ ਵਿੱਚ ਜੂਲਾ ਨਹੀਂ ਪਿਆ, ਮਾਪਿਆਂ ਨੇ ਇਹਨਾਂ ਨੂੰ ਕੰਮ ਤੇ ਨਹੀਂ ਲਾਇਆ। ਚਲੋ ਹੋਰ ਨਹੀਂ ਕੁਛ, ਤੁਹਾਡੇ ਘਰਾਂ ਦੇ ਵਿੱਚ ਕੰਮ, ਨਿੱਕੇ ਨਿੱਕੇ ਕੰਮ ਤਾਂ ਹੈਗੇ ਆ। ਤੁਸੀਂ ਇਹਨੂੰ, ਆਪਾਂ ਕਈ ਵਾਰ ਇਹ ਕਹਿੰਦੇ, ਸਾਡੇ ਕਿਹੜਾ ਖੇਤੀਬਾੜੀ ਦਾ ਕੰਮ ਹੈ, ਸਾਡੇ ਕਿਹੜਾ ਕੋਈ ਹੋਰ ਕੰਮ ਹੈ। ਯਾਰ ਤੁਸੀਂ ਖਾਣੇ ਪੀਣੇ ਤਾਂ ਹੈਗੇ ਆ। ਉਹਨਾਂ ਦੀ ਡਿਊਟੀ ਲਾਓ ਬਾਹਰੋਂ ਸਬਜ਼ੀ ਲਿਆਉਣ ਦੀ, ਉਹਨਾਂ ਦੀ ਡਿਊਟੀ ਲਾਓ ਬਾਹਰੋਂ ਜੋ ਰਾਸ਼ਨ ਪਾਣੀ ਹੈ, ਕਰਿਆਨਾ ਹੈਗਾ।
ਸਬਜ਼ੀ, ਰਾਸ਼ਨ ਪਾਣੀ ਬਹੁਤ ਦੂਰ ਦੀ ਗੱਲ ਹੈ, ਉਹਨਾਂ ਤੋਂ ਇੱਕ ਪਾਣੀ ਦਾ ਗਲਾਸ ਮੰਗ ਲਈਏ, ਉਹ ਨਹੀਂ ਅੱਜ ਕੱਲ੍ਹ ਦਿੰਦੇ।
ਉਹ ਬੜਾ ਮੈਨੂੰ ਇੱਕ ਗੱਲ ਚੇਤੇ ਆਉਂਦੀ ਹੈ, ਕਿਸੇ ਨੇ ਆਪਣੀ ਨਾ ਦਾਦੀ ਨੂੰ ਪੁੱਛ ਲਿਆ, ਕਹਿੰਦਾ ਦਾਦੀ, ਇਹ ਆਮ ਤੌਰ ਤੇ ਆਪਾਂ ਗੱਲ ਕਰਦੇ ਆਂ ਵੀ ਮੌਤ ਪੈਂਦੀ, ਮੌਤ ਪੈਂਦੀ। ਇਹ ਮੌਤ ਕਦੋਂ ਪੈਂਦੀ ਆ? ਕਹਿੰਦੀ, ਪੁੱਤ, ਜਦੋਂ ਮੈਂ ਤੇਰੇ ਤੋਂ ਪਾਣੀ ਦਾ ਗਲਾਸ ਮੰਗ ਲਿਆ, ਉਦੋਂ ਤੈਨੂੰ ਪੈ ਜਾਣੀ। ਹਨਾ? ਇਹ ਹਾਲਾਤ ਬਣੇ ਹੋਏ ਆ ਸਾਡੇ ਬੱਚਿਆਂ ਦੇ। ਉਹ ਕੰਮ ਕਰਕੇ ਰਾਜ਼ੀ ਨਹੀਂ, ਕਿਉਂਕਿ ਅਸੀਂ ਕੰਮ ਵਿੱਚ ਦੀ ਕੱਢੇ ਨਹੀਂ। ਹੁਣ ਧਾਗਾ ਹੈ ਇੱਕ, ਆਪਾਂ ਸੂਈ ਧਾਗਾ, ਹਨਾ, ਤੁਸੀਂ ਸਿਲਾਈ ਕਢਾਈ ਦਾ ਕੰਮ ਕਦੇ ਕੀਤਾ ਹੋਊਗਾ, ਕਦੇ ਬਟਨ ਬੁਟਨ ਲਾਏ ਹੋਣਗੇ। ਸੂਈ ਧਾਗੇ ਜਦੋਂ ਪਾਉਣੇ ਆਪਾਂ, ਉਹਨੂੰ ਮੂੰਹ ਦੇ ਵਿੱਚ ਪਾ ਕੇ ਉਹਨੂੰ ਕਰਕੇ ਫਿਰ ਸੂਈ ਦੇ ਵਿੱਚ ਪਾਉਣੇ। ਬਿਲਕੁਲ। ਅਸੀਂ ਇਹਨਾਂ ਨੂੰ ਕੰਮ ਦੇ ਮੂੰਹ ਦੇ ਵਿੱਚ ਦੀ ਪਾ ਕੇ ਨੱਕੇ ਵਿੱਚ ਦੀ ਕੱਢਿਆ ਨਹੀਂ। ਜੇਕਰ ਕੰਮੇ ਲਾਏ ਹੁੰਦੇ ਤੇ ਇਹ ਅੱਜ ਏਦਾਂ ਨਾ ਹੁੰਦੇ, ਅੱਜ ਇਹ ਸਿੱਧੇ ਕੰਮ ਤੇ ਜਾਂਦੇ, ਕੰਮ ਤੋਂ ਘਰ ਆਉਂਦੇ। ਇਹਨਾਂ ਨੂੰ ਤਾਂ ਇੰਨਾ ਥਕਾ ਦੇਣਾ ਚਾਹੀਦਾ ਸੀ ਕੰਮ ਦੇ ਵਿੱਚ ਕਿ ਨੌਜਵਾਨਾਂ ਨੂੰ ਘਰ ਆਣ ਕੇ ਸਿਵਾਏ ਨੀਂਦ ਤੋਂ ਕੁਝ ਹੋਰ ਲੱਭਦਾ ਨਾ। ਬਾਹਰ ਜਾਂਦੇ ਆ, ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ ਦੇ ਵਿੱਚ ਸਾਰੇ ਥਾਵਾਂ ਤੇ ਆਇਆਂ ਦੀ ਇਹਨਾਂ ਦੀ ਬੱਸ ਉਹੀ ਹੁੰਦੀ ਆ।
ਇੱਥੇ ਕੀ ਰੋਟੀ ਤੱਕ ਦਾ ਇਹਨਾਂ ਨੂੰ ਖਾਣ ਹੁੰਦਾ, ਐਂ ਪੈ ਜਾਓ।
ਹਾਂ, ਤੇ ਜਦੋਂ ਇੱਧਰ ਆ, ਆਉਂਦਿਆਂ ਸਾਰ ਹੀ ਮਾਂ ਨੂੰ 36 ਪ੍ਰਕਾਰ ਦੇ ਤੁੜਕੇ ਲਾਉਣ ਨੂੰ ਕਹਿੰਦੇ ਆ। ਉੱਧਰ ਨਹੀਂ ਏਦਾਂ ਕੰਮ ਚੱਲਦਾ।
ਇੱਥੇ ਤਾਂ ਆਉਣ ਤੋਂ ਪਹਿਲਾਂ, ਘਰੇ ਆਉਣ ਲੱਗਿਆ, ਮੰਮੀ ਆਹ ਬਣਾ ਕੇ ਰੱਖੀਂ। ਬਸ ਆਉਣ ਸਾਰ ਰੋਟੀ ਚਾਹੀਦੀ ਹੈ। ਉੱਥੇ ਆਰਡਰ ਮਾਰਨ ਵਾਲਾ ਕੋਈ ਹੁੰਦਾ ਨਹੀਂ। ਉੱਥੇ ਮਨ ਮਾਰ ਕੇ ਕੰਮ ਕਰਦੇ ਨੇ। ਤਾਂ ਉਹੀ ਮੇਰੇ ਦਿਮਾਗ 'ਚ ਨਾ ਕਈ ਵਾਰ ਸਵਾਲ ਆਉਂਦਾ ਆ ਕਿ ਇੱਥੇ ਕੰਮ ਕਰਨਾ ਜ਼ਿਆਦਾ ਸੌਖਾ ਨਹੀਂ ਬਾਹਰ ਨਾਲੋਂ? ਕਿਉਂਕਿ ਉੱਥੇ ਆਪਾਂ ਆਪਣੀ ਨੀਂਦ ਵੀ ਗਵਾਉਣੇ ਆ, ਘਰਦਿਆਂ ਤੋਂ ਦੂਰ ਵੀ ਰਹਿੰਦੇ ਆ ਤੇ ਔਖੇ ਵੀ ਹੁੰਨੇ ਆ। ਉਹੀ ਇੱਥੇ ਰਹਿ ਲਈਏ, ਘਰਦਿਆਂ ਦੇ ਨੇੜੇ ਰਹਿ ਲਈਏ, ਘਰ ਦੇ ਖੁਸ਼, ਆਪਾਂ ਖੁਸ਼, ਨਾਲੇ ਕਿਸੇ ਕੰਮੀਂ ਲੱਗ ਜਾਈਏ।
ਦੇਖੋ ਕੀਮਤ, ਜਿਹੜਾ ਆਪਾਂ ਇਹ ਸੋਚ ਲਈਏ ਕਿ ਉਹ ਪੁਰਾਣੇ ਬਜ਼ੁਰਗਾਂ ਦੀ ਅਖਾਣ ਆ ਕਿ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ। ਜਿਹੜਾ ਸੁੱਖ ਸਾਨੂੰ ਇੱਥੇ ਮਿਲਣਾ ਹੈ, ਉਹ ਬਾਹਰ ਨਹੀਂ ਮਿਲਣਾ। ਬਿਲਕੁਲ। ਜੋ ਸੁੱਖ ਸਾਨੂੰ ਘਰ ਦੇ ਵਿੱਚ ਮਿਲ ਜਾਣਾ ਨਾ, ਉਹ ਬਾਹਰ ਨਹੀਂ ਕਿਤੇ ਵੀ ਮਿਲਣਾ। ਹੁਣ ਸਮੱਸਿਆ ਇਹ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਸੁੱਖਾਂ ਦੇ ਵਿੱਚ ਜ਼ਿਆਦਾ ਪਾਤਾ ਹੈ। ਅਸੀਂ ਉਹਨਾਂ ਨੂੰ ਕਹਿਤਾ, ਇਹਨਾਂ ਦੇ ਜੰਮਦੇ ਸਾਰ ਹੀ ਇਹਨਾਂ ਦੇ ਸਾਰੀਆਂ ਡਿਮਾਂਡਾਂ ਪੂਰੀਆਂ, ਇਹਨਾਂ ਨੂੰ ਵਧੀਆ ਕੱਪੜੇ ਲੈ ਦਿਓ, ਇਹਨਾਂ ਨੂੰ ਵਧੀਆ ਮੋਬਾਈਲ ਲੈ ਦਿਓ, ਇਹਨਾਂ ਨੂੰ ਵਧੀਆ ਮੋਟਰਸਾਈਕਲ ਲੈ ਦਿਓ, ਇਹਨਾਂ ਦੀ ਜੇਬ ਦੇ ਵਿੱਚ ਪੈਸੇ ਵੀ ਹੋਣ ਚਾਰ, ਇਹਨਾਂ ਨੂੰ ਖਾਣ ਪੀਣ ਨੂੰ ਵੀ ਵਧੀਆ ਮਿਲ ਜਾਵੇ, ਇਹਨਾਂ ਦੀਆਂ ਡਿਮਾਂਡਾਂ ਵੀ ਪੂਰੀਆਂ ਹੋ ਜਾਣ। ਜਦੋਂ ਅਸੀਂ ਬੱਚੇ ਦੀ ਹਰ ਇੱਕ ਡਿਮਾਂਡ ਪੂਰੀ ਕਰਦੇ ਹਾਂ, ਉਸ ਵੇਲੇ ਫਿਰ ਉਹ ਸਾਡੇ ਹੱਥਾਂ ਦੇ ਵਿੱਚੋਂ ਕਈ ਵਾਰ ਨਿਕਲ ਜਾਂਦਾ। ਕਦੇ ਉਹਨਾਂ ਨੂੰ ਸੰਘਰਸ਼ ਵੀ ਕਰਨ ਦਿਓ, ਬੱਚਿਆਂ ਨੂੰ ਕਦੇ ਕੋਈ ਕੰਮ ਵੀ ਕਰਨ ਦਿਓ, ਉਹਨਾਂ ਨੂੰ ਆਹਰੇ ਵੀ ਲੱਗਣ ਦਿਓ। ਤੁਸੀਂ ਉਹਨਾਂ ਨੂੰ ਇਹ ਕਹੋ ਕਿ ਠੀਕ ਹੈ ਭਾਈ, ਤੇਰੀ ਜੇਕਰ ਇਹ ਤਮੰਨਾ ਹੈ, ਤੂੰ ਸਕੂਲ ਦੇ ਵਿੱਚ ਪੜ੍ਹਦਾ ਹੈ, ਸਕੂਲ ਵਿੱਚ ਪੜ੍ਹਨ ਤੋਂ ਬਾਅਦ ਤੂੰ ਆਪਣਾ ਕੰਮ ਕਰ, ਥੋੜ੍ਹੇ ਪੈਸੇ ਤੂੰ ਕਰ, ਥੋੜ੍ਹੇ ਪੈਸੇ ਮੈਂ ਪਾਉਣਾ। ਤੈਨੂੰ ਫੋਨ ਜੇ ਲੱਖ ਦਾ ਚਾਹੀਦਾ, 50,000 ਤੂੰ ਕਰ ਲਾ, 50,000 ਮੈਂ ਪਾਉਣਾ, ਕਰ ਲੈ ਲਾ। ਤੇ ਤੁਹਾਨੂੰ ਮੈਂ ਸੱਚ ਦੱਸ ਦਿੰਦਾ, ਉਹ ਜਦੋਂ ਤੁਸੀਂ ਏਦਾਂ ਕਹੋਗੇ ਨਾ, ਤੇ ਉਹਨੇ ਉਹ ਨੋਕੀਆ ਤੇ
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.